ਅੱਜ ਪੰਜਾਬ ਭਰ ਵਿੱਚ ਨਗਰ ਨਿਗਮ ਤੇ ਨਗਰ ਪੰਚਾਇਤ ਚੋਣਾਂ ਹੋ ਰਹੀਆਂ ਨੇ। ਇਸ ਦੌਰਾਨ ਕਾਫੀ ਤਰ ਇਲਾਕਿਆਂ ਵਿੱਚ ਫਿਲਹਾਲ ਪੋਲਿੰਗ ਦੀ ਰਫ਼ਤਾਰ ਕਾਫੀ ਮੱਠੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਕਈ ਜਗ੍ਹਾ ਜਿੱਥੇ ਪੰਜਾਹ ਪ੍ਰਤੀਸ਼ਤ ਤੋਂ ਵੱਧ ਪੋਲ ਹੋ ਚੁੱਕੀ ਹੈ ਤੇ ਕਈ ਸ਼ਹਿਰ ਜਾਂ ਕਸਬੇ ਨੇ ਜਿੱਥੇ ਹੁਣ ਤੱਕ ਤੀਹ ਫੀਸਦੀ ਤੱਕ ਵੀ VOTING ਨਹੀਂ ਪਹੁੰਚੀ, ਕਿਉਂਕਿ ਹਾਲੇ ਤੱਕ ਲੋਕ vote ਹੱਕ ਦਾ ਇਸਤੇਮਾਲ ਕਰਨ ਨਹੀਂ ਪਹੁੰਚੇ। ਪਰ ਜੇਕਰ ਖਾਸ ਤਸਵੀਰਾਂ ਨਗਰ ਪੰਚਾਇਤ Baba Bakala ਸਾਹਿਬ ਤੋਂ ਦਿਖਾਈਏ ਤਾਂ ਇੱਥੇ ਅਪਾਹਿਜ ਇੱਕ ਅਪਾਹਿਜ ਨੌਜਵਾਨ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵਾਰਡ ਨੰਬਰ ਇੱਕ ਤੇ ਦੋ ਤੇ ਤਿੰਨ ਲਈ ਬਣਾਏ ਗਏ ਪੋਲਿੰਗ ਬੂਥ ਦੇ ਵਿੱਚ ਪਹੁੰਚਿਆ ਗਿਆ। ਇਸ ਦੌਰਾਨ ਨੌਜਵਾਨ ਬੋਲਣ ਤੋਂ ਵੀ ਅਸਮਰਥ ਦਿਖਾਈ ਦਿੱਤਾ। ਇਸ ਦਾ ਕਹਿਣਾ ਹੈ ਕਿ ਇਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਯੋਗਰਾਜ ਦੇ ਗਲੇ 'ਚ ਪਾਈਪ ਪਿਆ ਹੋਇਆ, ਜਿਸ ਕਰਕੇ ਠੀਕ ਤਰ੍ਹਾਂ ਨਾਲ ਬੋਲ ਵੀ ਨਹੀਂ ਸਕਦਾ।
ਕੀ ਨਾ ਭਾਈ ਤੁਹਾਡਾ?
ਜੋਗਰਾਜ।
ਜੋਗਰਾਜ।
ਉਹ ਗਲੇ 'ਚ ਪਾਈਪ ਪਿਆ ਨਾ, ਉਹਨਾਂ ਆਵਾਜ਼ ਸਾਫ਼ ਨਹੀਂ ਹੁੰਦੀ।
ਠੀਕ ਹੈ, ਤੇ vote ਦੇ ਲਈ ਸਪੈਸ਼ਲ ਆਏ ਹੈਗੇ ਜੀ?
ਹਾਂਜੀ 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 ਹਾਂਜੀ, vote ਪਾਉਣੇ ਆਏ ਸਪੈਸ਼ਲ।
ਤੁਸੀਂ ਦੱਸ ਦਿਓ ਭੈਣ ਜੀ ਜਰਾ। vote ਕਰਕੇ ਆਏ ਹੈਗੇ?
ਹਾਂਜੀ।
ਠੀਕ ਹੈ, ਕਿੰਨੇ ਨੰਬਰ ਵਾਰਡ ਦੀ ਹੈਗੀ ਤੁਹਾਡੀ?
Yes.
ਇੱਕ ਨੰਬਰ ਵਾਰਡ।
ਠੀਕ ਹੈ।
One number.
One number.
ਕੀ ਲੱਗਦਾ ਕਾਹਤੋਂ ਜ਼ਰੂਰੀ ਆ ਕਿ ਜ਼ਰੂਰੀ ਦੇਖੋ ਕਿਹੋ ਜਿਹੀ ਕੰਡੀਸ਼ਨ ਹੈਗੀ ਆ ਮੈਡੀਕਲ ਕੰਡੀਸ਼ਨ ਨੂੰ ਲੈ ਕੇ, ਲੇਕਿਨ ਫੇਰ ਵੀ ਉਹਨਾਂ ਨੇ ਜ਼ਰੂਰੀ ਸਮਝਿਆ ਵੀ ਪੈਣੀ ਚਾਹੀਦੀ vote ਪਾਉਣੀ।
ਹਾਂਜੀ, ਬਹੁਤ ਜ਼ਰੂਰੀ ਜੀ vote. ਹਾਂਜੀ,
ਹਾਂਜੀ।
One.
ਅਧਿਕਾਰ ਆਪਣਾ vote ਪਾਉਣੀ ਤੇ ਇਸੇ ਕਰਕੇ ਅਸੀਂ ਆਪਣੇ ਬੇਟੇ ਨੂੰ ਵੀ ਲੈ ਕੇ ਆਏ ਆਪਣੇ ਨਾਲ।
One.
ਚਲੋ ਠੀਕ ਹੈ ਭਾਜੀ।